ਆਮ ਆਦਮੀ ਪਾਰਟੀ ਦੇ ਵਿਧਾਇਕ ਦੇਵ ਮਾਨ ਆਪਣੀ ਹੀ ਸਰਕਾਰ ਦੇ ਖਿਲਾਫ ਧਰਨੇ ਤੇ ਬੈਠ ਗਏ ਨੇ। ਆਖਰਕਾਰ ਦੇਵ ਮਾਨ ਨੂੰ ਕੀ ਜ਼ਰੂਰਤ ਪੈ ਗਈ, ਕਿਹੜੀ ਗੱਲੋਂ ਧਰਨਾ ਮਾਰਨਾ ਪੈ ਗਿਆ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਦੇ ਨਾਭਾ ਤੋਂ ਵਿਧਾਇਕ ਗੁਰਦੇਵ ਦੇਵ ਮਾਨ ਆਖਰਕਾਰ ਆਪਣੀ ਸਰਕਾਰ ਦੇ ਖਿਲਾਫ ਹੀ ਧਰਨੇ ਤੇ ਬੈਠ ਗਏ। ਮਾਮਲਾ ਕੁਝ ਇਸ ਤਰ੍ਹਾਂ ਸੀ ਕਿ ਕਿਸਾਨਾਂ ਦੇ ਵੱਲੋਂ ਪੰਜਾਬ ਸਰਕਾਰ ਅਤੇ ਪੰਜਾਬ ਸਰਕਾਰ ਦੇ ਦਮਨ ਦੇ ਵਿਰੁੱਧ ਤੇ ਮੁੱਖ ਮੰਤਰੀ Bhagwant Mann ਨੇ ਜੋ ਉਸ ਦਿਨ ਕਹਿ ਲਈਏ ਕਿ ਕਿਸਾਨਾਂ ਦੇ ਨਾਲ ਦੁਰਵਿਵਹਾਰ ਕੀਤਾ, ਉਸ ਸਾਰੇ ਦੇ ਖਿਲਾਫ ਕਿਸਾਨਾਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰ ਘੇਰਨ ਦਾ ਐਲਾਨ ਕੀਤਾ ਸੀ। ਉਸੇ ਤਹਿਤ ਬੀਤੀ ਕੱਲ੍ਹ 10 ਮਾਰਚ ਨੂੰ ਸਾਰੇ ਕਿਸਾਨ ਇਕੱਠੇ ਹੋ ਕੇ ਜਿਉਂ ਹੀ ਦੇਵ ਮਾਨ ਦੇ ਘਰ ਅੱਗੇ ਅੱਪੜੇ ਤਾਂ ਉਹਨਾਂ ਨੇ ਧਰਨਾ ਦੇਣਾ ਸ਼ੁਰੂ ਕਰ ਦਿੱਤਾ। ਇਸੇ ਦਰਮਿਆਨ ਖੁਦ ਆਮ ਆਦਮੀ ਪਾਰਟੀ ਦੇ ਨਾਭਾ ਤੋਂ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਕਿਸਾਨਾਂ ਦੇ ਨਾਲ ਆ ਕੇ ਧਰਨੇ ਤੇ ਬੈਠ ਗਏ। ਕਿਸਾਨਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਸੂਬੇ ਭਰ 'ਚ ਵਿਧਾਇਕਾਂ ਦੀ ਰਿਹਾਇਸ਼ਾਂ ਅੱਗੇ ਧਰਨੇ ਦਿੱਤੇ ਗਏ। ਇਸ ਦੌਰਾਨ ਕਿਸਾਨਾਂ ਵੱਲੋਂ ਨਾਭਾ ਵਿੱਚ ਲਾਏ ਧਰਨੇ ਵਿੱਚ ਆਪ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਖੁਦ ਵੀ ਕਿਸਾਨਾਂ ਨਾਲ ਹੀ ਧਰਨੇ ਤੇ ਬੈਠ ਗਏ। ਇਸ ਮੌਕੇ ਵਿਧਾਇਕ ਦੀ ਹਾਜ਼ਰੀ ਵਿੱਚ ਪੰਜਾਬ ਸਰਕਾਰ ਖਿਲਾਫ ਨਾਅਰੇ ਲੱਗਦੇ ਰਹੇ। ਇਸ ਮੌਕੇ ਕਿਸਾਨ ਆਗੂ ਰਜਿੰਦਰ ਸਿੰਘ ਕਕਰਾਲਾ ਨੇ ਵਿਧਾਇਕ ਨੂੰ ਅਪੀਲ ਕੀਤੀ ਕਿ ਪੰਜਾਬ ਦੇ ਮੁੱਖ ਮੰਤਰੀ ਕੋਲ ਚੰਡੀਗੜ੍ਹ 'ਚ ਸੱਦੀ ਮੀਟਿੰਗ ਦੌਰਾਨ ਕਿਸਾਨ ਆਗੂਆਂ ਨਾਲ ਕਥਿਤ ਦੁਰਵਿਵਹਾਰ ਕਰਨ ਦਾ ਰੋਸ ਜ਼ਾਹਿਰ ਕਰਨ ਅਤੇ ਵਿਧਾਨ ਸਭਾ 'ਚ ਕਿਸਾਨਾਂ ਦੀਆਂ ਮੰਗਾਂ ਨੂੰ ਜ਼ੋਰਦਾਰ ਤਰੀਕੇ ਦੇ ਨਾਲ ਚੁੱਕਣ। ਹਾਲਾਂਕਿ ਵਿਧਾਇਕ ਨੇ ਇਸ ਬਾਰੇ ਕੋਈ ਸਪਸ਼ਟ ਜਵਾਬ ਨਾ ਦਿੱਤਾ। ਮੀਡੀਆ ਵੱਲੋਂ ਸਵਾਲ ਪੁੱਛਣ ਤੇ ਉਹਨਾਂ ਨੇ ਕਿਹਾ ਕਿ ਉਹ ਖੁਦ ਮਜ਼ਦੂਰ ਦੇ ਪੁੱਤ ਹਨ ਅਤੇ ਕਿਸਾਨਾਂ ਨਾਲ ਖੜ੍ਹੇ ਨੇ। ਆਪ ਵੱਲੋਂ ਵਿਧਾਇਕ ਹੁੰਦੇ ਹੋਏ ਪੰਜਾਬ ਸਰਕਾਰ ਖਿਲਾਫ ਲੱਗੇ ਨਾਅਰੇ 'ਚ ਸ਼ਾਮਲ ਹੋਣ ਸੰਬੰਧੀ ਉਹਨਾਂ ਕਿਹਾ ਕਿ ਲੋਕ ਹੀ ਸਰਕਾਰ ਹਨ ਅਤੇ ਇਹਨਾਂ ਨੇ ਹੀ ਸਰਕਾਰ ਬਣਾਈ ਹੈ। ਹਾਲਾਂਕਿ ਉਹਨਾਂ ਨੇ ਕਿਸਾਨਾਂ ਦੇ ਦਾਅਵਿਆਂ ਦੇ ਉਲਟ ਇਹ ਵੀ ਕਿਹਾ ਕਿ ਕਿਸਾਨਾਂ ਦੀਆਂ ਜ਼ਿਆਦਾਤਰ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ ਤੇ ਸਾਰੀਆਂ ਮੰਗਾਂ ਜਾਇਜ਼ ਨੇ। ਚਲੋ, ਘੱਟੋ ਘੱਟ ਸਰਕਾਰ ਦੇ ਵਿਧਾਇਕ ਇਹ ਗੱਲ ਮੰਨਣ ਲਈ ਤਾਂ ਤਿਆਰ ਹੋਏ ਕਿ ਲੋਕ ਹੀ ਨੇ ਜਿਹੜੇ ਇਹਨਾਂ ਨੂੰ ਚੁਣਦੇ ਨੇ ਤੇ ਇਹਨਾਂ ਨੂੰ ਲਾਹ ਵੀ ਸਕਦੇ ਨੇ। ਪਰ ਜਿੱਥੇ ਗੁਰਦੇਵ ਮਾਨ ਉਹਨਾਂ ਨੇ ਕਲਟੀ ਮਾਰੀ, ਦੇਖੋ ਗੈਲਰੀ ਲਈ ਪਲੇ ਕਰਨਾ ਸੌਖਾ ਹੈ, ਤਾੜੀਆਂ ਬਟੋਰਨ ਦੇ ਲਈ ਗੈਲਰੀ ਲਈ ਪਲੇ ਕਰਨਾ, ਫੋਟੋਆਂ ਖਿਚਾਉਣ ਦੇ ਲਈ, ਸੋਸ਼ਲ ਮੀਡੀਆ ਦੇ ਲਈ ਸੌਖਾ ਹੈ, ਫੋਟੋਆਂ ਪੈ ਜਾਂਦੀਆਂ ਨੇ ਕਿ ਵਿਧਾਇਕ ਸਾਹਿਬ ਆਪ ਆ ਕੇ ਧਰਨੇ 'ਚ ਬਹਿ ਗਏ। ਗੱਲ ਤਾਂ ਇਹ ਸੀ ਕਿ ਜਿਹੜੀਆਂ ਗੱਲਾਂ ਕਿਸਾਨਾਂ ਨੇ ਕੀਤੀਆਂ ਨੇ ਉਹਨਾਂ ਨੂੰ ਧਿਆਨ ਨਾਲ ਸੁਣਦੇ, ਉਹਨਾਂ ਤੇ ਕੋਈ ਸਾਰਥਿਕ ਜਵਾਬ ਦਿੰਦੇ ਤੇ ਭਰੋਸਾ ਦਿੰਦੇ। ਦੋਸਤ, ਗੱਲਾਂ ਤਾਂ ਨੰਗੀਆਂ ਚਿੱਟੀਆਂ ਸਪਸ਼ਟ ਨੇ ਕਿ ਮੁੱਖ ਮੰਤਰੀ ਨੇ ਦੁਰਵਿਵਹਾਰ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ, ਤੇ ਮੁੱਖ ਮੰਤਰੀ ਨੇ ਉਸ ਨੂੰ ਫਿਰ ਠੱਲਣ ਦੀ ਥਾਂ ਦੇ ਉੱਤੇ ਉਸ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ, ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਕਿਸਾਨ ਆਗੂਆਂ ਤੇ ਕਿਸਾਨ ਜਥੇਬੰਦੀਆਂ ਦੀ, ਤੇ ਆਪਣੇ ਆਪ ਨੂੰ ਬਹੁਤ ਕਹਿ ਲਈਏ ਕਿ ਸਰਵਣ ਪੁੱਤ ਬਣਨ ਦੀ ਗੱਲ ਹੈ ਜਿਹੜੀ ਉਹਨਾਂ ਨੇ ਕੀਤੀ। ਮੈਂ ਹਾਲਾਂਕਿ ਉਸ ਗੱਲ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ ਜੋ ਸਾਬਕਾ ਮੁੱਖ ਮੰਤਰੀ ਚੰਨੀ ਨੇ ਮੁੱਖ ਮੰਤਰੀ ਦੇ ਉਸ ਬਿਆਨ ਤੇ ਟਿੱਪਣੀ ਕਰਦਿਆਂ ਕਹੀ ਹੈ ਕਿ ਮੈਂ ਤਾਂ ਇਹਨਾਂ ਨਾਲੋਂ ਵੱਧ ਖੇਤਾਂ 'ਚ ਜਾਂਦਾ, ਤਾਂ ਫਿਰ ਜੇ ਟਾਈਮਲਾਈਨ ਨੂੰ ਚੈੱਕ ਕੀਤਾ ਜਾਵੇ ਫਿਰ ਪਤਾ ਲੱਗ ਸਕਦਾ ਕਿ ਮੁੱਖ ਮੰਤਰੀ ਕਿੰਨਾ ਕੁ ਖੇਤਾਂ 'ਚ ਗਏ। ਪਰ ਕੁੱਲ ਮਿਲਾ ਕੇ ਆਖਰਕਾਰ ਵਿਧਾਇਕਾਂ ਨੂੰ ਮਜਬੂਰ ਹੋ ਕੇ ਕਿਸਾਨਾਂ ਦੇ ਨਾਲ ਬੈਠਣਾ ਹੀ ਪਿਆ।